ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਅੱਜ ਅਸੀਂ ਆਏ ਤੇ ਇੱਕ ਪ੍ਰੀ ਵੈਡਿੰਗ ਸ਼ੂਟ ਕਰਨਾ। ਲੋਕੇਸ਼ਨ ਬਹੁਤ ਵਧੀਆ। ਜੇ ਤੁਸੀਂ ਪਰਿਵਾਰ ਨਾਲ ਵੀ ਆਉਣਾ, ਤੁਸੀਂ ਪਰਿਵਾਰ ਨਾਲ ਵੀ ਵੈਸੇ ਵੀ ਘੁੰਮਣ ਆ ਸਕਦੇ ਹੋਗੇ।
ਉਹ ਫੋਟੋ ਫੋਟੋ ਫੋਟੋ
ਤਾਂ ਬਹੁਤ ਵਧੀਆ ਜਿਹੜਾ ਸਿਸਟਮ ਹੈਗਾ ਇੱਥੇ ਲੋਕੇਸ਼ਨ ਦਾ। ਆਹ ਪਈਆਂ ਨੇ ਦੇਖੋ ਚੁੰਨੀਆਂ ਟੰਗੀਆਂ ਇਹਨਾਂ ਦੀਆਂ। ਤੁਹਾਨੂੰ ਸ਼ੁਰੂ ਤੋਂ ਦਿਖਾਉਂਦੇ ਹਾਂ ਕਿਉਂਕਿ ਇਹ ਕੱਚੇ ਘਰਾਂ ਨਾਲ ਮੈਨੂੰ ਬੜਾ ਪਿਆਰ ਹੈਗਾ। ਬੜੀਆਂ ਪਿਆਰੀਆਂ ਚੀਜ਼ਾਂ ਬਣਾਈਆਂ ਹੁੰਦੀਆਂ ਨੇਗੀਆਂ ਇਹ। ਤੇ ਆਜੋ ਕਰਦੇ ਆਂਗੇ ਵੀਡੀਓ ਸ਼ੁਰੂ, ਬਣੇ ਰਹੋ ਵੀਡੀਓ ਦੇ ਨਾਲ। ਯਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਆਪਣੀ ਫੈਮਿਲੀ ਵੱਡੀ ਕਰੋ। ਤੁਸੀਂ ਸਾਡੀ ਫੈਮਿਲੀ ਹੋਗੇ, ਸਾਡੀ ਫੈਮਿਲੀ ਵੱਡੀ ਕਰੋ, ਤੁਸੀਂ ਹੋਰ ਆਪਣੀ ਫੈਮਿਲੀ 'ਚ ਵਾਧਾ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਅੱਜ ਤੁਹਾਨੂੰ ਦਿਖਾਉਂਦੇ ਆਂਗੇ ਇੱਕ ਪੰਜਾਬੀ ਸੱਭਿਆਚਾਰਕ ਜਿਹੜਾ ਪ੍ਰੀ ਵੈਡਿੰਗ ਦਾ ਬਣਾਇਆ ਹੋਇਆ ਹੈਗਾ, ਬਹੁਤ ਵਧੀਆ ਬਣਾਇਆ ਹੋਇਆ ਹੈਗਾ ਤੇ ਤੁਹਾਨੂੰ ਦਿਖਾਉਂਦੇ ਆਂਗੇ। ਤੇ ਆਜੋ ਫਿਰ ਚੱਲਦੇ ਹਾਂ। ਦੇਖੋ ਆਹ ਕਿੰਨੀਆਂ ਵਧੀਆ ਵਧੀਆ ਪਰਾਂਦੀਆਂ ਨੇਗੀਆਂ, ਜਿਹੜਾ ਸਾਡਾ ਪੰਜਾਬੀ ਸੱਭਿਆਚਾਰਕ ਇਹਨਾਂ ਦੇ ਵਿੱਚੋਂ ਛਲਕਦਾ, ਕਿਉਂਕਿ ਅੱਜ ਕੱਲ੍ਹ ਤਾਂ ਲੋਕ ਭੁੱਲ ਹੀ ਗਏ ਵੀ ਪਰਾਂਦੀਆਂ ਕੀ ਹੁੰਦੀਆਂ ਨੇ, ਕੀ ਨਹੀਂ ਹੁੰਦੀਆਂ। ਅੱਜ ਕੱਲ੍ਹ ਇੰਨੇ ਇੰਨੇ ਕੁ ਵਾਲ ਰੱਖੇ, ਇੰਨੇ ਇੰਨੇ ਕੁ ਕਟਾ ਕੇ ਚੱਲ, ਕਿਹੜੀਆਂ ਪਰਾਂਦੀਆਂ ਇਹ ਹੁੰਦੀਆਂ ਨੇ ਜੀ, ਗੁੱਤਾਂ ਦੇ ਵਿੱਚ ਪਾਉਣ ਵਾਲੀਆਂ ਪਰਾਂਦੀਆਂ। ਠੀਕ ਹੈ ਜੀ। ਤੇ ਦੇਖੋ ਅੱਗੇ ਹਰ ਇੱਕ ਤਰ੍ਹਾਂ ਦੀਆਂ ਬੰਗਾਂ, ਅੱਜ ਕੱਲ੍ਹ ਤਾਂ ਕੋਈ ਪਾਉਂਦੇ ਹੀ ਨਹੀਂ, ਬਹੁਤ ਘੱਟ ਪਾਉਂਦੇ ਨੇਗੇ। ਤੇ ਹਰ ਇੱਕ ਤਰ੍ਹਾਂ ਦੀਆਂ ਬੰਗਾਂ ਦਾ ਇੱਥੇ ਜੇ ਆਪਾਂ ਗੱਲ ਕਰੀਏ, ਆਹ ਵੀ ਬਹੁਤ ਵਧੀਆ ਇਹਨਾਂ ਨੇ ਸਿਸਟਮ ਬਣਾਇਆ ਹੋਇਆ ਹੈਗਾ। ਆਹ ਸਿਸਟਮ ਜਿਹੜਾ ਬਣਾਇਆ ਹੈਗਾ ਬਹੁਤ ਵਧੀਆ ਬਣਾਇਆ ਹੈਗਾ ਇਹਨਾਂ ਨੇ। ਤੇ ਆਹ ਇੱਧਰ ਫੁਲਕਾਰੀਆਂ ਨੇਗੀਆਂ ਹਰ ਇੱਕ ਤਰ੍ਹਾਂ ਦੀਆਂ, ਚੁੰਨੀ ਟਾਈਪ ਫੁਲਕਾਰੀਆਂ ਨੇਗੀਆਂ। ਤੇ ਅੱਗੇ ਆਹ ਪੱਗਾਂ ਨੇਗੀਆਂ, ਪੱਗਾਂ ਪਈਆਂ ਨੇਗੀਆਂ। ਆਹ ਦੇਖੋ, ਕਿਸੇ ਵੀ ਤਰ੍ਹਾਂ ਦੀ ਪੱਗ ਬੰਨ੍ਹਣੀ ਆ ਤਾਂ ਪੱਗਾਂ ਪਈਆਂ ਨੇਗੀਆਂ। ਤੇ ਆਜੋ ਤੁਹਾਨੂੰ ਦਿਖਾਉਂਦੇ ਆਂਗੇ ਹੋਰ ਵੀ। ਆਹ ਬੈਕ ਸਾਈਡ ਤੇ ਚੁੰਨੀਆਂ ਬੜੀਆਂ ਟੰਗੀਆਂ ਪਈਆਂ ਨੇਗੀਆਂ। ਆਜੋ ਫਿਰ ਚੱਲਦੇ ਆਂਗੇ, ਤੁਹਾਨੂੰ ਦਿਖਾਉਂਦੇ ਆਂਗੇ ਕੱਚੇ ਘਰ। ਇਹ ਪਹਿਲਾਂ ਜਿਹੜੇ ਇਹ ਘਰ ਹੁੰਦੇ ਤੇ ਨਾ, ਇਹ ਪਹਿਲਾਂ ਬਹੁਤ ਵਧੀਆ ਲੱਗਦੇ ਤੇ ਮਿੱਟੀ ਫੇਰਦੇ ਹੁੰਦੇ ਸੀਗੇ। ਦੇਖੋ ਆਹ ਘਰਾਂ ਦੇ ਉੱਪਰ ਮਿੱਟੀ ਫੇਰਦੇ ਹੁੰਦੇ ਸੀਗੇ। ਤੇ ਇੱਕ ਗੱਲ ਹੋਰ ਕਈ ਬੰਦਿਆਂ ਨੂੰ ਨਹੀਂ ਪਤਾ, ਤਾਂ ਆਹ ਚੀਜ਼ ਦੇਖੋ, ਇਹਨਾਂ ਨੂੰ ਲੈਂਪ ਬੋਲਦੇ ਸੀ, ਲੈਂਪ, ਲਾਈਟ ਵਾਸਤੇ ਲੈਂਪ ਬੋਲਦੇ ਸੀ, ਲਾਲਟੈਨ ਲਾ ਲਓ।
ਲੈਟਰਨ ਲੈਟਰਨ।
ਇਹਨਾਂ ਨੂੰ ਲੈ ਕੇ ਇਹਨਾਂ ਦੇ ਵਿੱਚ ਨਾ ਥੱਲੇ ਦੀਵੇ ਵਾਂਗੂ ਇੱਕ ਲੋ ਜਗਦੀ ਹੁੰਦੀ ਸੀਗੀ, ਉਹ ਦੇਖਦੇ ਹੁੰਦੇ ਸੀਗੇ। ਬਾਕੀ ਹੁਣ ਤਾਂ ਕੋਈ ਮਿੱਟੀ ਫੇਰਦਾ ਨਹੀਂ, ਤਕਰੀਬਨ ਸਾਰਿਆਂ ਦੇ ਘਰ ਨੇ ਜਿਹੜੇ ਪੱਕੇ ਨੇਗੇ, ਤਕਰੀਬਨ ਸਾਰਿਆਂ ਦੇ ਪੱਥਰ ਲੱਗੇ ਹੋਏ ਨੇ। ਹੁਣ ਮਿੱਟੀ ਵਾਲਾ ਕੰਮ ਹੀ ਖਤਮ ਕਰਤਾ ਹਨਾ, ਕਿਸੇ ਦੇ ਨਾ ਕੋਈ ਮਿੱਟੀ ਫੇਰੇ ਨਾ ਕੋਈ ਲੈਣਾ ਦੇਣਾ, ਕੰਮ ਹੀ ਖਤਮ ਹੈਗਾ ਹਨਾ। ਜੇ ਆਪਾਂ ਗੱਲ ਕਰੀਏ ਪਹਿਲਾਂ ਜਿਹੜੀਆਂ ਲੇਡੀਜ਼ ਹੁੰਦੀਆਂ ਘਰ ਦੀਆਂ, ਉਹ ਬੜੇ ਸ਼ੌਂਕ ਦੇ ਨਾਲ ਥੱਲੋਂ ਲਿਪਦੀਆਂ ਤੀਆਂ ਜਾਂ ਆਪਣੇ ਘਰ ਲਿਪਦੀਆਂ ਤੀਆਂ ਹਨਾ। ਆਹ ਦੇਖੋ ਪੌੜੀਆਂ ਨੇ ਕਿੰਨੇ ਟੌਪ ਦੀਆਂ ਬਣਾਈਆਂ ਨੇਗੀਆਂ, ਉੱਪਰ ਬਹੁਤ ਸਿਸਟਮ ਦੇ ਨਾਲ ਬਣਾਈਆਂ ਨੇਗੀਆਂ। ਤੇ ਆ ਜੋ ਆਹ ਦੇਖੋ, ਆਹ ਦਰਵਾਜ਼ਾ ਤਾਂ ਮੇਰੇ ਹਿਸਾਬ ਨਾਲ ਵੀ ਹੁਣ ਜੇ ਆਪਾਂ ਦੇਖੀਏ ਹੁਣ ਤਾਂ ਕਿਤੇ ਦਿਖਦਾ ਹੀ ਨਹੀਂ ਗਾ ਹਨਾ।
ਦੇਖੋ ਆਹ ਜਿਹੜਾ ਇਹ ਤਾਂਬਾ ਹੋਗੇ, ਇਹ ਪਿੱਤਲ ਨਹੀਂ ਹੈਗਾ, ਇਹ ਤਾਂਬਾ ਹੈਗਾ, ਡੋਲੂ ਹੈ ਤਾਂਬੇ ਦਾ।
ਪਿੱਤਲ ਦਾ ਡੋਲੂ। ਹੂੰ। ਹੂੰ।
ਆ ਜਿਵੇਂ ਮਧਾਣੀਆਂ ਲਾ ਲਓ, ਆ ਚਰਖੇ ਲਾ ਲਓ, ਇੱਥੇ ਬਹਿ ਕੇ ਚਰਖਾ ਕੱਤਣਾ। ਤੇ ਆਹ ਚੀਜ਼ ਆ ਦੇਖੋ ਜਿਹੜੀ ਤੁਹਾਨੂੰ ਦਿਖਾ ਰਿਹਾ ਸੀਗਾ, ਆਹ ਲੈਂਪ ਲੈਂਪ ਆ, ਉਹ ਲਾਲਟੇਨ ਵੀ ਬੋਲਦੇ ਤੇਗੇ। ਦੇਖੋ ਇਹ ਚੀਜ਼ ਸੀ।
ਚੌਂਕਾ ਚੂੜਾ।
ਬਿਲਕੁਲ ਬਾਈ, ਆਹ ਇੱਧਰ ਚੌਂਕਾ ਚੁੱਲ੍ਹਾ ਸਾਡਾ। ਦੇਖੋ ਆਹ ਰਸੋਈ ਹੈ ਸਾਡੀ, ਰਸੋਈ ਦੇਖੋ, ਰਸੋਈ ਹੈਗੀ। ਆ ਪਤੀਲੇ ਪਏ ਨੇਗੇ, ਆ ਮਿੱਟੀ ਫੇਰੀ ਹੋਈ ਹੈਗੀ। ਬਹੁਤ ਅ, ਵਧੀਆ ਸਿਸਟਮ ਹੈਗਾ ਬਣਾਇਆ ਹੋਇਆ। ਇੱਕ ਰੂਹ ਖੁਸ਼ ਹੋ ਜਾਂਦੀ ਹੈਗੀ ਦੇਖ ਕੇ ਚੀਜ਼ਾਂ ਇਹ, ਕਿਉਂਕਿ ਇਹ ਚੀਜ਼ਾਂ ਅ, ਬਹੁਤ ਮੁਸ਼ਕਲ ਨਾਲ ਮਿਲਦੀਆਂ ਨੇਗੀਆਂ। ਦੇਖੋ ਜਿਵੇਂ ਹੁਣ ਆ ਖੁੰਡਾ ਹੋ ਗਿਆ, ਆ ਪੁਰਾਣਾ ਖੁੰਡਾ ਦੇਖੋ, ਆਹ ਖੂਹ ਹੈਗਾ ਘਰ ਦੇ ਵਿੱਚ ਹੀ, ਪੱਖੀ ਦੇਖੋ ਝੱਲਣ ਵਾਲੀ। ਇਹ ਹੁਣ ਚੀਜ਼ਾਂ ਕਿੱਥੇ ਨੇ, ਇਹਨਾਂ ਨੂੰ ਮਿਸ ਕਰਦੇ। ਇਹ ਆਪਣਾ ਇੱਕ ਪੰਜਾਬੀ ਸੱਭਿਆਚਾਰਕ ਆ। ਦੇਖੋ ਕਬੂਤਰ ਅ, ਬੈਠੇ ਨੇਗੇ ਇੱਧਰ, ਇਹ ਵੀ ਇੱਥੇ ਰੱਖੇ ਹੋਏ ਨੇ ਇਹਨਾਂ ਨੇ। ਆ ਦੇਖੋ ਬੜੇ ਸੋਹਣੇ ਕਬੂਤਰ ਨੇਗੇ। ਹੁਣ ਆਪਾਂ ਦੇਖਦੇ ਆਂਗੇ, ਉੱਪਰ ਚੱਲਦੇ ਆਂਗੇ। ਯਾਰ ਇੱਕ ਜਿਹੜਾ ਜੰਨਤ ਵਾਲੀ ਚੀਜ਼ ਆ ਇਹ, ਮੈਨੂੰ ਇਹ ਚੀਜ਼ਾਂ ਦੇ ਵਿੱਚ ਆ ਕੇ ਅ, ਬਹੁਤ ਜਿਹੜਾ ਵਧੀਆ ਲੱਗਦਾ ਹੈਗਾ। ਤੇ ਆਜੋ ਤੁਹਾਨੂੰ ਦਿਖਾਉਂਦੇ ਆ।
ਹੂੰ।
ਜੇ ਆਪਾਂ ਗੱਲ ਕਰੀਏ ਜਿੱਦਾਂ ਹੁਣ ਵੈਸਟਰਨ ਚੀਜ਼ ਚੱਲ ਪਈ, ਤੁਸੀਂ ਪੁਰਾਣੀ ਚੀਜ਼ ਦੇਖ ਲਈ। ਜੇ ਆਪਾਂ ਗੱਲ ਕਰੀਏ ਵੈਸਟਰਨ ਦੀ, ਵੈਸਟਰਨ ਦੇ ਵਿੱਚ ਕੀ ਆਪਾਂ ਨੂੰ ਜਿਹੜੇ ਨਵੇਂ ਨਵੇਂ ਚੋਚਲੇ ਕਹਿੰਦੇ ਨੇ ਜਿਹਨੂੰ, ਅਮੀਰਾਂ ਦੇ ਚੋਚਲੇ ਨਹੀਂ, ਜਿਵੇਂ ਚਮਚਿਆਂ ਨਾਲ ਸ਼ਰਾਬਾਂ ਪੀਂਦੇ ਨੇ ਹਨਾ ਵੀਰ, ਉਹ ਚੀਜ਼ ਹੈਗੀ। ਆਹ ਦੇਖੋ, ਆਹ ਜਿਹੜਾ ਸਵੀਮਿੰਗ ਪੂਲ ਜਿਹਾ ਬਣਿਆ ਹੋਇਆ, ਇਹਦੇ 'ਚ ਕੱਖ ਨਹੀਂ ਹੁੰਦਾ, ਕੱਢਣ ਪਾਉਣ ਨੂੰ ਕੱਖ ਨਹੀਂ ਹੁੰਦਾ, ਬਸ ਇੱਕ ਚੋਚਲਾ ਹੁੰਦਾ ਬਣਿਆ ਹੋਇਆ ਅਮੀਰਾਂ ਦਾ ਵੀ ਆਪਾਂ ਨੇ ਇੱਥੇ ਜਾਣਾ ਜਾਣਾ। ਵੈਸੇ ਗੱਲ ਕਰੀਏ ਇੱਥੇ ਜੇ ਆਪਾਂ ਤਾਂ ਹੁਣ ਚਲੋ ਪ੍ਰੀ ਵੈਡਿੰਗ ਸ਼ੂਟ ਤੇ ਆਏ ਹੋਏ ਹੈਗੇ, ਤੇ ਸਿਸਟਮ ਕੀ ਆ, ਬਹੁਤ ਵਧੀਆ ਚੀਜ਼ ਆ। ਤੁਸੀਂ ਦੇਖ ਲਓ ਲੋਕੇਸ਼ਨ, ਇਹ ਪਟਿਆਲੇ ਲਾਗੇ ਪੈ ਜਾਂਦੀ ਹੈ। ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਸਾਰਾ ਲਿੰਕ ਬਾਇਓ ਦੇ ਦਾਂਗੇ ਤੁਹਾਨੂੰ, ਉੱਥੋਂ ਤੁਸੀਂ ਇਹਨਾਂ ਦਾ, ਤੁਹਾਨੂੰ ਓਨਰ ਨੇ ਜਿਹੜੇ ਇਹਨਾਂ ਦੇ, ਉਹਨਾਂ ਦਾ ਨੰਬਰ ਵੀ ਦੇ ਦਾਂਗੇ ਤੇ ਤੁਸੀਂ ਉਹਨਾਂ ਨੂੰ ਬਾਇਓ ਕਰਕੇ ਇੱਥੇ ਆ ਸਕਦੇ ਹੋਗੇ। ਤੁਹਾਨੂੰ ਪ੍ਰਾਈਜ਼ ਵੀ ਦੱਸਾਂਗੇ ਐਂਡ ਦੇ ਉੱਤੇ ਵੀ ਇਹਦਾ ਕੀ ਪ੍ਰਾਈਜ਼ ਰਹਿੰਦਾ ਹੈਗਾ, ਕੀ ਸਿਸਟਮ ਰਹਿੰਦਾ ਹੈਗਾ। ਦੇਖੋ ਇਹ ਬਹੁਤ ਵਧੀਆ ਚੀਜ਼ ਹੈਗੀ ਬਣੀ ਹੋਈ, ਪੂਰਾ ਗਰਾਸ ਮੇਟ ਜਿਹੜਾ ਨੇ ਅ, ਘਾਹ ਲਾਇਆ ਹੋਇਆ ਹੈਗਾ, ਦੇਖ ਸਕਦੇ ਹੋਗੇ। ਉਹ ਵੀ ਉੱਪਰ ਬਹੁਤ ਵਧੀਆ ਸਿਸਟਮ ਹੈਗਾ। ਦੇਖੋ ਆ ਵੀ ਸਵੀਮਿੰਗ ਪੂਲ ਵੀ ਦਿਖਾ ਦਿਓ ਵਿੱਚੋਂ, ਬਹੁਤ ਵਧੀਆ ਹੈਗਾ। ਜੇ ਆਪਾਂ ਗੱਲ ਕਰੀਏ ਇਹ ਲੋਕੇਸ਼ਨ ਦੇ ਵਿੱਚ ਇਹਨਾਂ ਨੇ ਅ, ਬਾਈਆਂ ਵੱਲੋਂ ਜਿਹੜਾ ਸੈਵਨ ਡੋਰ ਬਹੁਤ ਵਧੀਆ ਬਣਾਇਆ ਹੋਇਆ ਚੀਜ਼ ਆ, ਤੁਸੀਂ ਦੇਖ ਲਓ। ਜੇ ਆਪਾਂ ਦੇਖੀਏ ਤਾਂ ਦੇਖੋ ਬਿਲਕੁਲ ਨਿਊ ਵਰਜਨ ਦੇ ਵਿੱਚ ਇਹਨਾਂ ਦੇ ਪਰਦੇ ਨੇਗੇ, ਨਿਊ ਵਰਜਨ ਦੇ ਵਿੱਚ ਇਹਨਾਂ ਦੇ। ਦੇਖੋ ਆਹ ਚੀਜ਼ ਬਹੁਤ ਵਧੀਆ ਰੱਖੀ ਹੋਈ ਹੈ। ਆ ਦੇਖੋ ਝੂਮਰ ਇਹਨਾਂ ਦੇ, ਬਹੁਤ ਟੌਪ ਦੀ ਚੀਜ਼ ਬਣੀ ਹੋਈ ਹੈ, ਕਿਉਂਕਿ ਅਸੀਂ ਕਾਫੀ ਲੋਕੇਸ਼ਨਾਂ ਵਿਜ਼ਿਟ ਕੀਤੀਆਂ ਨੇ ਹਨਾ। ਤੇ ਜੇ ਗੱਲ ਕਰੀਏ ਬਾਈਆਂ ਦੀ ਲੋਕੇਸ਼ਨ ਦੇ, ਕੁਝ ਅਲੱਗ ਜਿਹਾ ਸਾਨੂੰ ਦੇਖਣ ਨੂੰ ਜਿਹੜਾ ਮਿਲਿਆਗਾ ਸੈਟਅਪ ਇਹਨਾਂ ਦਾ। ਤੇ ਤੁਹਾਨੂੰ ਇਹਨਾਂ ਦਾ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਨੰਬਰ ਹੋਊਗਾ, ਨੰਬਰ ਪਾਵਾਂਗੇ, ਉੱਥੋਂ ਜਾ ਕੇ ਤੁਸੀਂ।
ਓਕੇ।
ਤੇ ਅੱਗੇ ਜਿਹੜਾ ਹੁਣ ਤੁਹਾਨੂੰ ਸੈੱਟ ਦਿਖਾ ਰਿਹਾ ਇੱਕ ਛੋਟਾ ਜਿਹਾ ਬੜਾ ਪਿਆਰਾ ਜਿਹਾ ਸੈਟਅਪ ਆ ਜੋਧਪੁਰ ਦਾ। ਤੇ ਆਜੋ ਤੁਹਾਨੂੰ ਜੋਧਪੁਰ ਦੀ ਤਰਜ਼ ਦੇ ਉੱਪਰ ਲੈ ਕੇ ਚੱਲਦੇ ਆਂਗੇ। ਦੇਖੋ ਇਹ ਸਾਰਾ ਜਿਹੜਾ ਸੈੱਟ ਇਹ ਜੋਧਪੁਰ ਦਾ ਸੈਟਅਪ ਲੱਗਿਆ ਹੋਇਆ ਹੈਗਾ। ਤੇ ਆਜੋ ਆਪਾਂ ਅੱਗੇ ਦੇਖ ਕੇ ਵਿੱਚੋਂ ਕਰਦੇ ਹਾਂ। ਦੇਖੋ ਬਹੁਤ ਵਧੀਆ ਜਿਹੜਾ ਜੋਧਪੁਰ ਦੀ ਤਰਜ਼ ਦੇ ਉੱਤੇ ਇਹ ਬਣਾਇਆ ਹੋਇਆ ਹੈਗਾ, ਕਾਫੀ ਰੀਜਨੇਬਲ ਵੀ ਹੈਗਾ ਗਾ, ਸਮੂਥਲੀ ਹੈ, ਜ਼ਿਆਦਾ ਕੋਈ ਉਹ ਨਹੀਂਗਾ। ਆ ਵੀ ਜਿੱਦਾਂ ਆਪਾਂ ਰਾਜੇ ਮਹਾਰਾਜਾ ਨੂੰ ਦੇਖਦੇ, ਉਹਨਾਂ ਦੇ ਘਰਾਂ ਨੂੰ ਦੇਖਦੇ ਸੀਗੇ, ਸ਼ੀਸ਼ੇ ਦੇ ਅੱਗੇ ਖੜ੍ਹ ਕੇ ਤਿਆਰ ਹੋਣਾ, ਆਪਦੀ ਟੌਰ ਸ਼ਕੀਨੀ ਲਾਣੀ, ਤਾਂ ਉਹ ਇਹੀ ਹੈ। ਇੱਥੇ ਵੀ ਆਪਾਂ ਦੇਖ ਸਕਦੇ ਹਾਂ ਉਹੀ ਚੀਜ਼ ਆਪਾਂ ਨੂੰ ਬਣੀ ਹੋਈ ਹੈਗੀ। ਕੈਮਰਾਮੈਨ ਨੂੰ ਕਹੂੰਗਾ ਵੀ ਇਹਨਾਂ ਨੂੰ ਦਿਖਾਇਆ ਜਾਵੇ। ਦੇਖੋ ਵੀਰਾਂ ਨੇ ਇੱਕ ਨੈਚੁਰਲ ਜਿਹੀ ਚੀਜ਼ ਬਣਾਈ ਹੋਈ ਹੈਗੀ, ਪੁਲ ਵੀ ਬਣਾਇਆ ਹੋਇਆ, ਪੂਲ ਦੇ ਉੱਪਰ ਪੁਲ ਬਣਾਇਆ ਹੋਇਆ ਹੈਗਾ ਲੱਕੜ ਦਾ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹੈਗੇ। ਤੇ ਦੇਖੋ ਇਹ ਸਾਹਮਣੇ। ਬਾਕੀ ਚਲੋ ਆਜੋ ਦੇਖਦੇ ਆਂਗੇ, ਚੱਲ ਕੇ ਵਿਜ਼ਿਟ ਕਰ ਦਿਆਂਗੇ, ਕੀ ਸਿਸਟਮ ਰਹਿੰਦਾ ਇਹਦਾ, ਕੀ ਸਾਰਾ ਕੁਝ ਤੁਹਾਨੂੰ ਦੱਸ ਦਿਆਂਗੇ। ਤੇ ਕਾਫੀ ਸੋਹਣੀ ਚੀਜ਼ ਹੈਗੀ ਬਣੀ ਹੋਈ।
ਪ੍ਰੋਪਰ ਸਹੀ ਨਹੀਂ ਹੈਗੀ।
ਦੇਖੋ ਹਜੇ ਇਹਦੀ ਤਿਆਰੀ ਵੇਰੀ ਚੱਲ ਰਹੀ ਹੈਗੀ ਪੂਰੀ। ਆ ਵੀ ਜਿਹੜਾ ਪੁਲ ਜਿਹਾ ਇਹ ਵੀ ਕਾਫੀ ਟੌਪ ਦਾ, ਚੜ੍ਹ ਕੇ ਦੇਖ ਟੁੱਟਦਾ ਨਹੀਂ ਹੋਏ ਹੈਂ, ਠੀਕ ਹੈਗਾ, ਪੱਕੀ ਗੱਲ ਆ।
ਨੋ, ਠੀਕ, ਓਕੇ।
ਮੈਂ ਨਾ ਤੇਰੀ ਟੇਸਟਿੰਗ ਪਹਿਲਾਂ ਕਰਾਉਣੀ ਹੈ ਨਾ। ਤੇ ਦੇਖੋ ਦੇਖੀ ਅਜੇ ਥੱਲੋਂ ਇਹਦੇ ਕਿੱਲ ਲੱਗਣ ਵਾਲੇ ਨੇ। ਆ ਜਾ, ਬਹੁਤ ਵਧੀਆ ਚੀਜ਼ਾਂ ਬਣਾਈਆਂ ਹੋਈਆਂ ਨੇ।
ਉਹਦਾ ਵਿਖਾਇਆ
ਹੈਂ ਨਾ ਦਿਖਾਇਆ ਬਾਈ ਜੀ, ਆ ਜਾਓ ਦੇਖੋ ਆ ਪਪੂਲਰਾਂ ਦੇ ਬੂਟੇ ਕਿੰਨੇ ਸੋਹਣੇ ਲੱਗੇ ਹੋਏ ਨੇ, ਬਹੁਤ ਵਧੀਆ ਬੂਟੇ ਨੇ ਪਪੂਲਰਾਂ ਦੇ।
ਮੈਂ ਵੀ ਵਿਖਾਇਆ।
ਆ ਜਾਓ ਤੁਹਾਨੂੰ ਕਰਾਉਂਦੇ ਹੈਗੇ ਲੰਡੀ ਜੀਪ ਦਾ ਗੇੜਾ ਦਵਾਉਂਦੇ ਇੱਕ। ਇਹ ਕਾਫੀ ਚੀਜ਼ਾਂ ਨੇ ਜਿਹੜੀਆਂ ਇੱਥੇ ਆਪਾਂ ਨੂੰ ਮਿਲ ਜਾਂਦੀਆਂ ਨੇਗੀਆਂ, ਜੇ ਆਪਾਂ ਤੁਸੀਂ ਆਉਂਦੇ ਹੋਗੇ ਕਾਫੀ ਚੀਜ਼ਾਂ ਇੱਥੇ ਮਿਲ ਜਾਂਦੀਆਂ ਨੇ। ਤੇ ਦੇਖੋ ਆ ਪਿੱਛੇ ਤੁਹਾਨੂੰ ਇੱਦਾਂ ਦੀਆਂ ਜੀਪਾਂ ਵੀ ਮਿਲ ਜਾਣਗੀਆਂ। ਅਨਮੋਲ ਦੇਖ ਕੇ ਦੇਖ, ਝੂਟਾ ਇੱਕ ਲੈ ਕੇ ਦੇਖ, ਬੈਠ ਕੇ ਦੇਖ, ਕੰਫਰਟੇਬਲ ਆ?
ਮੈਂ ਦੇਖਿਆ ਬਈ, ਮੈਂ ਪਹਿਲਾਂ ਇੱਥੇ ਫ੍ਰੀ ਬਣਿਆ ਕੀਤੀ ਹੈ, ਦੇਖਿਆ ਮੈਂ।
ਬਸ ਠੀਕ ਆ ਫਿਰ ਆ ਜਾ। ਪਹਿਲਾਂ ਵੀ ਆਇਆ ਤੀ ਯਾਰ? ਚਲੋ ਵਧੀਆ ਵਧੀਆ, ਚੰਗੀ ਗੱਲ ਆ।
ਹੂੰ, ਲੈ ਗਿਆ ਮੈਂ ਕਰਕੇ। ਮੈਂ ਦੋ ਲੈ ਗਿਆ ਇੱਥੇ ਬਣਾ ਕੇ।
ਕੁੱਪ 'ਚ ਤੂੜੀ ਤਾਂ ਨਹੀਂ ਕੱਢਣੀ?
ਹੈਂ, ਕੁੱਪ 'ਚ ਤੂੜੀ ਤਾਂ ਨਹੀਂ ਕੱਢਣੀ? ਦੇਖ ਲਈ, ਆਹ ਕੁੱਪ ਵਾਲਾ ਸੈੱਟ ਵੀ ਲਾਇਆ ਹੋਇਆ ਹੈਗਾ। ਤੇ ਠੀਕ ਆ, ਜੇ ਤੁਸੀਂ ਆਉਂਦੇ ਹੋਗੇ ਤਾਂ ਆ ਜਾਓ, ਬਹੁਤ ਵਧੀਆ ਚੀਜ਼ਾਂ ਨੇ ਦੇਖਣ ਨੂੰ। ਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ। ਬਾਕੀ ਆ ਵੀ ਪਿੱਛੇ ਬਹੁਤ ਵਧੀਆ ਚੀਜ਼ ਬਣਾਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਆ ਵੀ ਪੂਰੀ ਵੈਸਟਰਨ ਸਾਈਡ ਜੀ ਤੇ ਬਣਾਈ ਹੋਈ ਹੈ ਚੀਜ਼, ਇਹ ਵੀ ਬਹੁਤ ਵਧੀਆ ਹੈਗੀ। ਤੇ ਉਸ ਤੋਂ ਬਾਅਦ ਜਦੋਂ ਆਪਾਂ ਅੰਦਰ ਐਂਟਰ ਹੁੰਦੇ ਆ ਨਾ ਅੰਦਰ, ਤਾਂ ਆਪਣਾ ਸਵਾਗਤ ਕਰਦਾ ਇਹ। ਤੇ ਆ ਜਾਓ, ਚੱਲਦੇ ਆਂਗੇ, ਤੁਹਾਨੂੰ ਹੋਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚੀਜ਼ਾਂ ਨੇਗੀਆਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆਂਗੇ। ਜਿੱਦਾਂ ਵੀ ਆਹ ਦੇਖੋ, ਇਹ ਵੀ ਇੱਕ ਬਹੁਤ ਵਧੀਆ ਚੀਜ਼ ਹੈਗੀ ਬਣਾਈ ਹੋਈ ਇਹਨਾਂ ਨੇ, ਤੇ ਇਹਦਾ ਸਿਸਟਮ ਵੀ ਬਹੁਤ ਵਧੀਆ ਟੌਪ ਦਾ ਹੈਗਾ। ਤੇ ਜੇ ਆਪਾਂ ਗੱਲ ਕਰੀਏ ਇਹਨਾਂ ਦੇ ਪ੍ਰਾਈਜ਼ ਵੀ ਠੀਕ ਨੇਗੇ, ਬਹੁਤ ਵਧੀਆ ਪ੍ਰਾਈਜ਼ ਨੇਗੇ ਇਹਨਾਂ ਦੇ ਰੱਖੇ ਹੋਏ। ਤੇ ਆ ਜਾਓ। ਤੇ ਆਹ ਵੀ ਦੇਖੋ ਇੱਕ ਜਿਹੜੀ ਹੈਗੀ ਵੈਸਟਰਨ ਟਾਈਪ ਦੇ ਉੱਤੇ ਬਣਾਈ ਹੋਈ ਹੈ ਚੀਜ਼, ਇਹ ਵੀ ਲੁੱਕ ਵਾਈਜ਼ ਵੈਰੀ ਗੁੱਡ ਆ, ਐਨ ਓਕੇ ਆ, ਵਧੀਆ ਹੈਗੀ। ਤੇ ਤੁਹਾਨੂੰ ਦਿਖਾ ਦਿੰਦੇ ਹੈਗੇ। ਤੇ ਕਾਫੀ ਇੱਧਰ ਵੀ ਪਿੱਛੇ ਵੀ ਕਾਫੀ ਚੀਜ਼ਾਂ ਬਣਾਈਆਂ ਹੋਈਆਂ ਨੇ। ਬੱਚਿਆਂ ਨਾਲ ਵੀ ਤੁਹਾਨੂੰ ਘੁੰਮਣ ਆਉਣਾ ਗਾ ਤਾਂ ਵੀ ਕੋਈ ਚੱਕਰ ਨਹੀਂ, ਤੁਸੀਂ ਬੱਚਿਆਂ ਨਾਲ ਵੀ ਘੁੰਮਣ ਆ ਸਕਦੇ ਹੋਗੇ। ਤੇ ਕਾਫੀ ਵਧੀਆ ਚੀਜ਼ਾਂ ਬਣਾਈਆਂ ਹੋਈਆਂ ਇਹਨਾਂ ਨੇ ਵੀ। ਦੇਖੋ, ਇਹ ਵੀ ਇੱਕ ਬਹੁਤ ਵਧੀਆ ਚੀਜ਼ ਆ ਬਣਾਈ ਹੋਈ। ਦੇਖੋ ਆਪਾਂ ਵੜਦੇ ਆਂਗੇ ਅੰਦਰ। ਆਹ ਦੇਖੋ, ਜਿੱਦਾਂ ਉਹ ਨਹੀਂ ਬੂਟੇ ਹੁੰਦੇ ਮਹਿੰਦੀ ਜੀ ਵਾਲੇ, ਉੱਦਾਂ ਦੇ ਬੂਟੇ ਤੁਹਾਡਾ ਸਵਾਗਤ ਕਰਦੇ ਨੇਗੇ। ਇਹ ਇਹਨਾਂ ਦੀ ਮੇਨ ਐਂਟਰੀ ਦੇ ਉੱਪਰ ਹੀ ਹੈਗਾ ਸਾਰਾ ਸਿਸਟਮ ਇਹ। ਦੇਖੋ, ਕਾਫੀ ਵਧੀਆ ਚੀਜ਼ ਬਣਾਈ ਹੋਈ ਹੈਗੀ। ਬਾਕੀ ਇੱਧਰ ਬੈਠਣ ਵਾਸਤੇ ਵੀ ਚੇਅਰ ਰੱਖੀਆਂ ਹੋਈਆਂ ਨੇ, ਜੇ ਤੁਸੀਂ ਬੈਠਦੇ ਹੋਗੇ ਤਾਂ ਵਧੀਆ ਸਿਸਟਮ ਆ। ਦੇਖੋ, ਕਾਫੀ ਵਧੀਆ ਚੀਜ਼ਾਂ ਨੇਗੀਆਂ। ਤੇ ਹੁਣ ਆਪਾਂ ਤਕਰੀਬਨ ਚੱਲਦੇ ਆਂਗੇ ਹਨਾ ਪਿੰਡ ਨੂੰ, ਤੇ ਫਿਰ ਕਿਉਂਕਿ ਲੇਟ ਵੀ ਕਾਫੀ ਹੋ ਗਿਆ, ਕਿਉਂਕਿ ਉਸ ਤੋਂ ਬਾਅਦ ਫਿਰ ਦੇਖਦੇ ਆਂਗੇ ਕੀ ਬਣਦਾ ਹਨਾ। ਤੇ ਇੱਕ ਦੋ ਪੈਨ ਡਰਾਈਵਾਂ ਜਿਹੀਆਂ ਨੇਗੀਆਂ, ਉਹ ਵੀ ਆਪਾਂ ਉੱਥੇ ਨਾਲ ਲੱਗਦਾ ਹੱਥ ਕਾਪੀ ਕਰਾਈ ਦੇਵਾਂਗੇ, ਕਿਉਂਕਿ ਸਾਰਾ ਕੰਮ ਦੇਣ ਵਾਲਾ ਪਿਆ ਹੈਗਾ। ਜੇ ਟਾਈਮ ਦੀ ਗੱਲ ਕਰੀਏ, ਚਾਰ ਵੱਜ ਗਏ। ਹੁਣ ਕਰਦੇ ਆਂਗੇ ਆਪਾਂ ਵੀਡੀਓ ਐਂਡ। ਬਾਕੀ ਵੀਰੇ ਦੱਸਿਓ ਜ਼ਰੂਰ ਵੀ ਤੁਹਾਨੂੰ ਕਿੱਦਾਂ ਦੀ ਲੋਕੇਸ਼ਨ ਲੱਗੀ, ਕਿਵੇਂ ਦਾ ਘੁੰਮਣ ਫਿਰਨ ਦਾ ਤੁਹਾਡਾ ਸਿਸਟਮ ਲੱਗਿਆ, ਦੱਸਿਓ ਜ਼ਰੂਰ ਤੁਸੀਂ ਕਮੈਂਟ ਕਰਕੇ, ਕੀ ਤੁਹਾਨੂੰ ਚੰਗਾ ਲੱਗਿਆ, ਕੀ ਮਾੜਾ ਲੱਗਿਆ, ਸਾਰੇ ਕਮੈਂਟ ਕਰਕੇ ਦੱਸਿਓ। ਬਾਕੀ ਵੀਰ ਮੇਰਿਓ, ਸਬਸਕ੍ਰਾਈਬ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਹੋਰ ਵੀ ਇਹੋ ਜਿਹੇ ਵੀਡੀਓ ਤੁਸੀਂ ਦੇਖ ਸਕੋ। ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ। ਆਹ ਇਹਨਾਂ ਦੀ ਪਾਰਕਿੰਗ ਆ ਪਿੱਛੇ, ਤੇ ਬੜੀ ਅਨਮੋਲ, ਕਿਹੜਾ ਪਿੰਡ ਪੈਂਦਾ ਇਹ ਲਵੇ?
ਇਹ ਜਬ ਉਹ ਤਬਲਾ, ਹਾਂ, ਭਲਵਾਨਾ
ਤਾਂ ਭਲਵਾਨਾ ਹਨਾ, ਤਬਲਾਨ ਪਤਾ ਨਹੀਂ, ਹਾਂ ਤਬਲਾਨ ਪਿੰਡ ਪੈਂਦਾ ਹੈਗਾ ਲਵੇ। ਬਹੁਤ ਵਧੀਆ। ਇਹ ਜਿਹੜੀ ਨਾ ਤਬਲਾਨ ਪਿੰਡ ਤੋਂ ਸੜਕ ਆਉਂਦੀ ਹੈਗੀ, ਰੱਖੜੇ ਨੂੰ ਜਾਂਦੀ ਹੈਗੀ, ਉਹ ਜਿਹੜਾ ਰੇਲ ਗੱਡੀ ਦਾ ਫਾਟਕ ਹੈਗਾ, ਰੇਲ ਗੱਡੀ ਦਾ ਫਾਟਕ ਲੰਘਣ ਸਾਰੀ ਕਿਲੋਮੀਟਰ ਅੱਗੇ ਜਾ ਕੇ ਇਹਨਾਂ ਦੀ ਆਹ ਆਹ ਲਿਖਿਆ ਵੀ ਹੋਇਆ ਇੱਥੇ, ਪਾਰਕਿੰਗ ਵਗੈਰਾ ਲਿਖਿਆ ਹੋਇਆ ਹੈਗਾ।
ਆ ਜੀ ਦਾ ਫੋਟੋਗ੍ਰਾਫੀ ਰੱਖ ਲਿਆ ਨਾਭਾ ਰੋਡ ਉੱਪਰ ਦਾ ਫੋਟੋਗ੍ਰਾਫ।
ਤੇ ਆਹ ਦੇਖੋ ਸਾਰਾ ਇਹਨਾਂ ਦਾ ਸਿਸਟਮ ਹੈਗਾ। ਤੇ ਬਾਕੀ ਵੀਰੇ ਇਹ ਜਦੋਂ ਨਾ ਆਪਾਂ ਜੇ ਇੱਥੇ ਆਪਾਂ ਨੇ ਆਉਣਾ ਗਾ ਤਾਂ ਆਪਾਂ ਨੇ ਇੱਥੇ ਪਹੁੰਚਣਾ ਕਿਵੇਂ ਆ, ਸਭ ਤੋਂ ਵੱਡੀ ਗੱਲ ਹੈ ਨਾ, ਲੋਕ ਕਹਿੰਦੇ ਨੇ ਯਾਰ ਇੱਥੇ ਪਹੁੰਚਣਾ ਕਿਵੇਂ ਹੈਗਾ। ਤੁਸੀਂ ਨਾ ਜਦੋਂ ਪਟਿਆਲੇ ਤੋਂ ਭਵਾਨੀਗੜ੍ਹ ਨੂੰ ਜਾਂਦੇ ਹੋ ਜਾਂ ਭਵਾਨੀਗੜ੍ਹ ਤੋਂ ਤੁਸੀਂ ਪਟਿਆਲੇ ਨੂੰ ਜਾਂਦੇ ਹੋ ਅਨਮੋਲ, ਹਨਾ, ਉਹ ਰੋਡ ਦੇ ਉੱਤੇ ਨਾ ਜਿਹੜੀ ਤਬਲਾਨ ਨੂੰ ਸੜਕ ਆਉਂਦੀ ਹੈ, ਉੱਥੇ ਲਿਖਿਆ ਹੈਗਾ ਜਾਲਾ ਰੱਖੜਾ।
ਹੂੰ ਜਾਲਾ ਜਾਲਾ
ਰੋਡ ਦੇ ਰੋਡ ਦੇ ਉੱਪਰ ਹੀ ਲਿਖਿਆ ਹੋਇਆ ਹੈਗਾ ਜਾਲਾ ਰੱਖੜਾ। ਤੁਸੀਂ ਜਾਲਾ ਰੱਖੜਾ ਵਾਲੀ ਜਿਹੜੀ ਸੜਕ ਹੈਗੀ ਨਾ, ਉਹ ਆਉਣੀ ਆ, ਰੋਡ ਆਉਣਾ ਜਾਲਾ ਰੱਖੜਾ ਵਾਲਾ।
ਜਾਲਾ ਨਹੀਂ ਜਾਲਾ
ਉਹ ਰੋਡ ਤੁਸੀਂ ਛੱਡਣਾ ਨਹੀਂਗਾ, ਉਹ ਰੋਡ ਸਿੱਧਾ ਹੀ ਆਈ ਜਾਣਾ। ਵਧੀਆ ਅਠਾਰਾਂ ਫੁੱਟ ਰੋਡ ਹੈਗਾ, ਉਹ ਤੁਸੀਂ ਆਈ ਜਾਣਾਗਾ। ਅੱਗੇ ਤੁਹਾਨੂੰ ਇੱਕ ਰੇਲ ਗੱਡੀ ਦਾ ਫਾਟਕ ਆਉਣਾ, ਰੇਲ ਗੱਡੀ ਦੀਆਂ ਲਾਈਨਾਂ ਆਉਣਗੀਆਂ, ਫਾਟਕ ਆਉਣਾ। ਉਹ ਫਾਟਕ ਟੱਪ ਕੇ ਇੱਕ ਕਿਲੋਮੀਟਰ ਰੱਖੜੇ ਵਾਲੀ ਸਾਈਡ ਦੇ ਉੱਤੇ ਇਹ ਲੋਕੇਸ਼ਨ ਬਣੀ ਹੋਈ ਹੈਗੀ ਵੀਰੇ, ਤੇ ਬਹੁਤ ਵਧੀਆ ਲੋਕੇਸ਼ਨ ਹੈਗੀ।
ਮਾਲਵਾ ਹੋ ਗਿਆ।
ਤੇ ਆਓ ਤੁਸੀਂ ਵੀ ਬੱਚਿਆਂ ਸਮੇਤ ਵਿਜ਼ਿਟ ਕਰੋ। ਤੇ ਚਲੋ ਠੀਕ ਆ ਫਿਰ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।